ਅੱਜ ਦੀ ਵੀਡੀਓ ਸੱਜਣੋ ਬਹੁਤ ਹੀ ਬਾਕਮਾਲ ਹੈ, ਤੁਹਾਡੇ ਲਈ ਵੀਡੀਓ ਲੈ ਕੇ ਆਏ ਆ। ਜਿਹੜੇ ਪੱਚੀ ਪੱਚੀ ਤੀਹ ਤੀਹ ਲੱਖ ਲਾ ਕੇ ਆਪਾਂ ਬਾਹਰ ਨੂੰ ਭੱਜਦੇ ਆ ਨਾ, ਤੇ ਕੰਮ ਇੱਥੇ ਵੀ ਸ਼ੁਰੂ ਕੀਤਾ ਜਾ ਸਕਦਾ ਹੈ। ਅਕਸਰ ਹੀ ਆਪਾਂ ਵੀਡੀਓ ਜਾਂ ਰੀਲਾਂ ਦੇਖਦੇ ਆ ਕਿ ਆਪਾਂ ਸ਼ਰੀਕਿਆਂ ਤੇ ਜਾਂ ਚਾਚੇ ਤਾਇਆਂ ਨੂੰ ਹੀ ਲਾ ਲਾ ਗੱਲਾਂ ਕਰੀ ਜਾਂਦੇ ਆ ਵੀਡੀਓ ਦੇ ਰੀਲਾਂ ਦੇ ਵਿੱਚ, ਪਰ ਇਹਨਾਂ ਚਾਚੇ ਤਾਇਆਂ ਦੇ ਮੁੰਡਿਆਂ ਨੇ ਹੀ ਰਲ ਕੇ ਨਾ ਬਹੁਤ ਸੋਹਣਾ ਇੱਕ ਕਾਰੋਬਾਰ ਜੋੜਿਆ ਹੋਇਆ ਹੈ, ਕਾਰੋਬਾਰ ਤੋਰਿਆ ਹੋਇਆ ਹੈ। ਆਹ ਵੀਡੀਓ ਦੇ ਵਿੱਚ ਤੁਸੀਂ ਵੇਖੋਗੇ ਕਿ ਬਾਈ ਹੋਣੀ ਝੌਂਪੜੀਆਂ ਬਹੁਤ ਹੀ ਜ਼ਿਆਦਾ ਸੋਹਣੀਆਂ ਤਿਆਰ ਕਰਦੇ ਆ, ਹੱਥੀਂ ਕੰਮ ਕਰਦੇ ਆ। ਕਿੰਨੇ 'ਚ ਤਿਆਰ ਹੁੰਦੀ ਹੈ ਤੇ ਕਿੰਨੀ ਇਹਦੀ ਲਾਈਫ ਹੁੰਦੀ ਹੈ, ਕੀ ਹਿਸਾਬ ਕਿਤਾਬ, ਸਾਰੀ ਤੁਹਾਨੂੰ A to Z ਜਾਣਕਾਰੀ ਦੇਣੀ ਹੈ ਆਹ ਵੀਡੀਓ ਦੇ ਵਿੱਚ। ਬਾਕੀ ਸ਼ੁਰੂ 'ਚ ਹੀ ਕਹਿ ਦਾਂ ਵੀ ਭਰਾਵਾਂ ਨੂੰ ਦੱਬ ਕੇ ਸਪੋਰਟ ਕਰਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਪਾਂ ਅਕਸਰ ਹੀ ਘੋੜਿਆਂ ਵਾਲੇ ਭਰਾਵਾਂ ਦੇ ਫਾਰਮਾਂ ਤੇ ਜਾਂਦੇ ਆ ਤੇ ਇਹੋ ਜਿਹੀਆਂ ਚੀਜ਼ਾਂ ਆਪਾਂ ਨੂੰ ਉੱਥੇ ਵੇਖਣ ਨੂੰ ਮਿਲ ਜਾਂਦੀਆਂ, ਜਾਂ ਆਪਾਂ ਰੀਲਾਂ ਦੇ ਵਿੱਚ ਦੇਖਦੇ ਆ ਕਿ ਬਹੁਤ ਸਾਰੇ ਭਰਾ ਨੇ ਉਹ ਰੀਲਾਂ ਬਣਾਉਂਦੇ ਆ ਇਹਨਾਂ ਜਿੱਥੇ ਕਿ ਇਹ ਲੱਗੀਆਂ ਹੁੰਦੀਆਂ, ਪਾਰਕਾਂ ਦੇ ਵਿੱਚ ਲਾ ਲਓ ਜਾਂ ਹੋਰ ਵੀ ਕਿ ਭਰਾਵਾਂ ਨੇ ਕਈਆਂ ਨੇ ਉੱਤੇ ਛੱਤ ਦੇ ਉੱਤੇ ਵੀ ਬਣਾਈਆਂ ਹੁੰਦੀਆਂ। ਸੋ ਸਾਰੇ ਕਿਤੇ ਤਿਆਰ ਕਰਦੇ ਆ। ਜੇ ਤੁਹਾਡੇ ਕੋਲ ਵੀ ਜਗ੍ਹਾ ਹੈਗੀ ਹੈ ਤੇ ਤੁਸੀਂ ਵੀ ਭਰਾਵਾਂ ਨਾਲ ਸੰਪਰਕ ਕਰ ਸਕਦੇ ਹੋ, ਇਹ ਚੀਜ਼ਾਂ ਬਣਵਾ ਸਕਦੇ ਹੋ। ਆਜੋ ਸਾਰੀ ਜਾਣਕਾਰੀ ਲੈਂਦੇ ਆ, A to Z ਸਾਰਾ ਮੁਕੰਮਲ ਦੱਸਦੇ ਆ ਤੁਹਾਨੂੰ ਵੀ ਭਾਈ ਇਹ ਕਿਹੜਾ ਇਹਨਾਂ ਨੂੰ ਸਮਾਨ ਲੱਗਦਾ ਹੈ, ਕੀ ਕੀ ਇਹ ਕਿੱਦਾਂ ਦੀ ਕੁਆਲਿਟੀ ਦਾ ਸਮਾਨ ਹੁੰਦਾ, ਕੀ ਕੀ ਇਹਦੇ 'ਚ ਵਰਤਿਆ ਜਾਂਦਾ ਹੈ। ਆਜੋ ਕਰਦੇ ਆ ਗੱਲਬਾਤ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਮ ਤੋਂ ਖਾਸ ਚੈਨਲ ਤੇ ਇੱਕ ਵਾਰੀ ਫੇਰ ਮੈਂ ਸੁਖ ਸੰਧੂ ਤੁਹਾਡਾ ਸਾਰਿਆਂ ਦਾ ਫਿਰ ਤੋਂ ਇੱਕ ਵਾਰੀ ਸਵਾਗਤ ਕਰਦਾ ਤੇ ਜੀ ਆਇਆਂ ਆਖਦਾ। ਤੇ ਅੱਜ ਸੱਜਣੋ ਤੁਹਾਨੂੰ ਮੈਂ ਸਟਾਰਟਿੰਗ 'ਚ ਵੀ ਵਿਖਾ ਕੇ ਹਟਿਆ ਵੀ ਕੰਮ ਹੈ ਸ਼ੌਂਕੀਆ ਬੰਦੇ ਦਾ, ਤੇ ਆਪਣੇ ਨਾਲ ਨੱਬੇ ਤੋਂ ਪਚਾਨਵੇਂ ਪਰਸੈਂਟ ਜਿਹੜੇ ਸ਼ੌਂਕ ਰੱਖਦੇ ਆ ਭਰਾ, ਜਿੱਦਾਂ ਕਿ ਘੋੜਿਆਂ ਵਾਲੇ ਭਰਾ ਹੋ ਗਏ, ਆਪਾਂ ਜਿਆਦੀ ਆਉਣੀ ਜਾਣੀ ਆਪਣੀ ਘੋੜਿਆਂ ਵਾਲੇ ਭਰਾਵਾਂ ਦੇ ਫਾਰਮਾਂ ਤੇ ਜਾਂਦੇ ਹੁੰਦੇ ਆ, ਤੇ ਫਾਰਮਾਂ ਤੇ ਇਹ ਚੀਜ਼ਾਂ ਆਪਾਂ ਨੂੰ ਅਕਸਰ ਹੀ ਵੇਖਣ ਨੂੰ ਮਿਲ ਜਾਂਦੀਆਂ ਹੁੰਦੀਆਂ ਕਿ ਮੇਰੇ ਪਿੱਛੇ ਵੀ ਤੁਸੀਂ ਵੇਖ ਰਹੇ ਹੋ ਕਿ ਬਾਈ ਬੜੀ ਸੋਹਣੀਆਂ ਨਾ ਝੌਂਪੜੀਆਂ ਤਿਆਰ ਕਰਦੇ ਆ। ਤੁਹਾਨੂੰ ਮੈਂ ਸ਼ੁਰੂ 'ਚ ਵੀ ਵਿਖਾ ਕੇ ਹਟਿਆ, ਪਰ ਕਹਿ ਦਈਏ ਵੀ ਡੈਕੋਰੇਸ਼ਨ ਲਈ ਬੜੀਆਂ ਸੋਹਣੀਆਂ ਲੱਗਦੀਆਂ। ਇਹਨਾਂ ਦੀ ਲਾਈਫ ਕਿੰਨੀ ਕੁ ਹੁੰਦੀ ਹੈ ਜਾਂ ਇਹਨਾਂ ਦੇ ਵਿੱਚ ਕੀ ਪੈਂਦਾ ਹੈ ਜਾਂ ਕਿੰਨੇ ਕੁ ਦੀ ਤਿਆਰ ਹੋ ਜਾਂਦੀ ਹੈ, ਸਾਰੀਆਂ ਗੱਲਾਂ ਬਾਤਾਂ ਆਪਾਂ ਕਰ ਰਹੇ ਹਾਂ। ਆਪਾਂ ਖੜੇ ਆ ਸਾਦਿਕ ਰੋਡ ਤੇ, ਯਾਨੀ ਕਿ ਸਾਦਿਕ ਤੇ ਹੀ ਖੜੇ ਆ, ਸਾਦਿਕ ਹੀ ਇਹਨਾਂ ਦਾ ਜਿਹੜਾ ਕਹਿ ਦਈਏ ਵੀ ਇਹ ਏਰੀਆ ਹੈ, ਤੇ ਇਧਰੋਂ ਮੁਕਤਸਰ ਰੋਡ ਤੇ। ਬਾਕੀ ਲੋਕੇਸ਼ਨ ਆਪਾਂ ਪੂਰੀ ਭਰਾ ਤੋਂ ਪੁੱਛ ਲਾਂਗੇ, ਆਪਣੇ ਨਾਲ ਬਲਕਾਰ ਵੀਰ ਹੈ, ਤੇ ਹੋਰ ਵੀ ਗੁੰਝਲਾਂ ਸੁਲਝਾਵਾਂਗੇ। ਤੁਸੀਂ ਜੇ ਲੈਣੀ ਹੈ ਇਹ ਜਾਂ ਘਰੇ ਕੰਮ ਕਰਾਉਣਾ ਹੈ ਤੁਸੀਂ, ਤੇ ਤੁਸੀਂ ਇਹ ਵੀਡੀਓ ਵੱਧ ਤੋਂ ਵੱਧ, ਜਾਂ ਕੋਈ ਚਾਹਵਾਨ ਹੈਗਾ ਸੱਜਣ ਸ਼ੌਕੀਆ ਭਰਾ ਇਹੋ ਜਿਹਾ ਕੰਮ ਕਰਾਉਂਦਾ, ਕਿਉਂਕਿ ਅਕਸਰ ਜਦੋਂ ਆਪਾਂ ਜਾਂਦੇ ਆ ਨਾ, ਬੜੇ ਭਰਾਵਾਂ ਨੇ ਵਿੱਚ ਏਸੀ ਵੀ ਫਿੱਟ ਕੀਤੇ ਆ ਤੇ ਬੜੇ ਸੋਫੇ ਵੀ ਬੜੇ ਸੋਹਣੇ ਸੋਹਣੇ ਤਿਆਰ ਕੀਤੇ ਹੁੰਦੇ ਆ ਵਿੱਚ ਵੀਰਾਂ ਨੇ, ਤੇ ਉੱਥੇ ਜਿਹੜੇ ਸੱਜਣ ਬੇਲੀ ਆਏ ਹੁੰਦੇ ਉਹ ਬਹਿ ਕੇ ਫਿਰ ਮਹਿਫਲ ਵੀ ਲਾਉਨੇ ਹੁੰਦੇ ਆ ਆਪਾਂ, ਜਾਂ ਇੰਟਰਵਿਊਆਂ ਵੀ ਕਰਦੇ ਹੁੰਦੇ। ਤੁਸੀਂ ਅਕਸਰ ਹੀ ਆਪਣੀ ਵੀਡੀਓ ਦੇਖਦੇ ਹੋ। ਪਹਿਲਾਂ ਬਾਈ ਦਾ ਸਵਾਗਤ ਕਰਦੇ ਆ ਤੇ ਫਿਰ ਕੱਲੀ ਕੱਲੀ ਗੱਲ ਪੁੱਛਦੇ ਆ। ਬਲਕਾਰ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਾਇਮ ਹੋ?
ਹਾਂਜੀ ਹਾਂਜੀ।
ਅੱਛਾ ਬਾਈ, ਗੱਲ ਕਿੱਥੋਂ ਸਟਾਰਟ ਕਰਾਂ? ਪਹਿਲਾਂ ਤਾਂ ਦੱਸੀਏ ਵੀ ਇਹ ਝੌਂਪੜੀਆਂ ਜਿਹੜੀਆਂ ਤੁਸੀਂ ਤਿਆਰ ਕਰਦੇ ਹੋ, ਕਿੰਨਾ ਕੁ ਟਾਈਮ ਹੋ ਗਿਆ ਜੀ ਤਿਆਰ ਕਰਦਿਆਂ ਨੂੰ?
ਇਹ ਟਾਈਮ ਜੀ ਸਾਨੂੰ ਸ਼ੁਰੂ ਤੋਂ ਹੀ ਹੋ ਗਿਆ, ਸਾਡਾ ਸ਼ੁਰੂ ਤੋਂ ਦਾਦੇ ਪੜਦਾਦੇ ਸਾਡੇ ਕਰਦੇ ਹੀ ਆਂਦੇ ਕੰਮ।
ਹੂੰ,
ਪਹਿਲਾਂ ਹੀ ਛੱਪਰ ਪਾਉਂਦੇ ਹੁੰਦੇ ਸੀ, ਕੰਡੇ ਦਾ ਉਹ ਛੱਡ ਕੇ ਹੁਣ ਇਹ ਝੌਂਪੜੀਆਂ ਦਾ ਕੰਮ ਸਟਾਰਟ ਕੀਤਾ।
ਅੱਛਾ, ਜੀ। ਜਿੱਦਾਂ ਜਿੱਦਾਂ ਰਿਵਾਜ ਬਦਲਦਾ ਰਹਿੰਦਾ, ਜ਼ਮਾਨੇ ਦੇ ਹਿਸਾਬ ਨਾਲ ਅਪਡੇਟ ਹੁੰਦੇ ਰਹਿੰਦੇ ਹੋ।
ਹਾਂਜੀ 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 ਹਾਂਜੀ
ਅੱਛਾ ਬਾਈ, ਜਿੱਦਾਂ ਤੁਸੀਂ ਮੈਨੂੰ ਬਹੁਤ ਹੀ ਵਧੀਆ ਖੂਬਸੂਰਤ ਜਿਹੜੀਆਂ ਝੌਂਪੜੀਆਂ ਤੁਸੀਂ ਤਿਆਰ ਕਰਕੇ ਆਉਂਦੇ ਹੋ ਇੰਡੀਆ ਦੇ ਵਿੱਚ, ਜਿੱਥੋਂ ਵੀ ਕੋਈ ਭਰਾ ਤੁਹਾਨੂੰ ਸੱਦਦਾ, ਤੁਸੀਂ ਜਾ ਵੜਨੇ ਹੋ, ਇਹ ਕਾਹਦੀ ਤਿਆਰ ਕਰਦੇ ਹੋ?
ਹਾਂਜੀ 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 ਹਾਂਜੀ।
ਕਿ ਇਹ ਇਹ ਬਾਂਸ ਹੀ ਹੈ ਨਾ ਬਾਈ?
ਇਹ ਵੇਖੋ ਭਾਜੀ, ਆਹ ਵੇਖੋ, ਇੱਕ ਤਾਂ ਆਪਾਂ ਤਰਪਾਲ ਪਾਵਾਂਗੇ ਕੁਆਲਿਟੀ ਵਾਲੀ, ਠੀਕ ਹੈ ਜੀ।
ਜੀ
ਦੂਜਾ ਨੰਬਰ ਆ ਥਰਮਾਕੋਲ ਪਾਈ ਅੰਦਰ ਠੰਡਕ ਤੋਂ ਇਹਦੇ, ਠੀਕ ਹੈ ਜੀ।
ਜੀ ਹੂੰ
ਅੰਦਰ ਠੰਡਕ ਤੋਂ ਥਰਮਾਕੋਲ ਪਾਈ ਹੈ, ਦੂਜੇ ਪਾਸੇ ਵਾਂਸ ਲੱਗਾ, ਅੰਦਰਲੇ ਪਾਸੇ ਵੀ ਸਾਰਾ ਵਾਂਸ ਹੀ ਲੱਗੂਗਾ ਜੀ, ਠੀਕ ਹੈ ਜੀ।
ਜੀ ਜੀ।
ਤੇ ਇਹਦੀ ਆਪਾਂ ਗਾਰੰਟੀ ਦਿਆਂਗੇ ਪੰਦਰਾਂ ਤੋਂ ਵੀਹ ਸਾਲ ਦੀ ਆਪਣੀ ਗਾਰੰਟੀ ਇਹਦੀ ਚੀਜ਼ ਦੀ।
ਵਾਹ ਜੀ ਵਾਹ।
ਡਬਲ ਵਾਟਰਪ੍ਰੂਫ ਹੋਊਗੀ, ਡਬਲ ਹੀ ਤਰਪਾਲ ਹੋਊਗੀ, ਲੀਕ ਹੋ ਗਈ ਤੇ ਆਪਾਂ ਕਰਕੇ ਆਵਾਂ ਕੰਮ ਜਿੱਥੇ ਹੋਣ, ਜਿੱਥੇ ਮਰਜ਼ੀ ਹੋਏ, ਆਲ ਇੰਡੀਆ ਜਿੱਥੋਂ ਤੋਂ ਮਰਜ਼ੀ ਹੋ ਜੇ ਕਰ ਦਾਂਗੇ।
ਜੀ। ਤੇ ਇਹ ਬਾਈ ਜਿੰਨੇ ਕ ਸਕੁਅਰ ਫੁੱਟ ਤੁਹਾਨੂੰ ਮੰਨ ਲਓ ਏਰੀਆ ਮਿਲ ਜੇ, ਜਿੰਨਾ ਵੀ ਭਰਾ ਬਣਾਉਣਾ ਚਾਹੁੰਦਾ ਹੋਵੇ ਉਦਾਂ ਹੀ ਬਣਾ ਦਿੰਦੇ ਹੋ?
ਹਾਂਜੀ ਹਾਂਜੀ ਹਾਂਜੀ, ਜਿੱਦਾਂ ਦਾ ਵੀ ਕਹੋ।
ਅੱਜ ਤੱਕ ਕਿੱਡੀ ਕੁ ਵੱਡੀ ਬਣਾਈ ਹੈ ਜੇ ਸਭ ਤੋਂ?
ਆਹ ਵੇਖੋ ਸਾਈਜ਼ ਬਣਿਆ ਪਿਆ ਜੀ, ਇਹ ਵੀਹ ਫੁੱਟ ਦਾ ਲੰਮਾ ਹੈ ਤੇ ਬਾਰਾਂ ਫੁੱਟ ਚੌੜਾ ਹੈ।
ਜੀ ਹਾਂ
ਇਹ ਕਮਰਾ ਬਣ ਗਿਆ ਪਿੱਛੇ ਏਸੀ ਰੂਮ, ਇਹ ਅੱਗੇ ਬਰਾਂਡਾ ਬਹਿਣ ਨੂੰ, ਠੀਕ ਹੈ ਜੀ।
ਜੀ। ਅੱਛਾ, ਵਾਹ ਜੀ ਵਾਹ ਜੀ।
ਇਹ ਬੰਦਾ ਪਿਆ ਪਟਿਆਲੇ ਦਾ, ਠੀਕ ਹੈ ਜੀ।
ਅੱਛਾ ਜੀ
ਇਹ ਇੱਧਰ ਇਹ ਲੋਹੇ ਦਾ ਫਰੇਮ ਜਿਹੜੀ ਚੌਰਸ ਝੌਂਪੜੀ ਹੋਊਗੀ ਉਹ ਬਣੂਗੀ ਵੱਡੇ ਫਰੇਮ ਤੇ, ਜਿਵੇਂ ਆਹ ਹੁਣ ਬਾਰਾਂ ਫੁੱਟੀ ਝੌਂਪੜੀ ਹੈ ਨਾ ਆਪਣੀ, ਠੀਕ ਹੈ ਜੀ।
ਜੀ ਜੀ।
ਇਹ ਤਾਂ ਲੱਕੜ ਦੇ ਫਰੇਮ ਤੇ ਬਣ ਜੂਗੀ ਸਾਰੀ।
ਹੂੰ
ਤੇ ਜੇ ਆਪਾਂ ਚੌਰਸ ਲੈ ਲਈਏ, ਚੌਰਸ ਲੋਹੇ ਦੇ ਫਰੇਮ ਤੇ ਬਣੂਗੀ, ਜਿਵੇਂ ਆਹ ਚੌਰਸ ਹੈ ਸਾਰੀ।
ਜੀ। ਇਹ ਜਿਹੜੇ ਵੀਰੇ ਆ ਥੱਲੇ ਲੱਕੜ ਤੁਸੀਂ ਮੈਨੂੰ ਦਿਖਾਈ ਹੈ ਆ ਜਿਹੜੀ, ਤੇ ਇਹ ਮੰਨ ਲਓ ਇਹਦੀ ਵੀ ਕੋਈ ਮੰਨ ਲਓ ਦਿੱਕਤ ਨਹੀਂ ਆਉਂਦੀ ਇਹਦੀ?
ਇਹ ਛਪੈਦਾ ਹੈ ਜੀ, ਚਿੱਟਾ ਛਪੈਦਾ ਹੋਊਗਾ। ਇਹ ਤਾਂ ਭਾਜੀ ਤੁਹਾਨੂੰ ਦਿਸਣਾ ਹੀ ਨਹੀਂ, ਇਹ ਤਾਂ ਦਿਸਣਾ ਹੀ ਸਾਰਾ ਵਾਂਸ ਹੈ, ਲੱਕੜ ਤਾਂ ਤੁਹਾਨੂੰ।
ਨਹੀਂ, ਜਿੱਦਾਂ ਮੰਨ ਲਓ ਮੀਂਹ ਕਣੀ ਪੈਂਦਾ ਹੈ, ਉਹ ਪਾਣੀ ਆਉਣ ਦੀ ਕੋਈ ਦਿੱਕਤ ਨਹੀਂ ਆਉਂਦੀ?
ਹਾਂਜੀ ਹਾਂਜੀ, ਨਹੀਂ ਵੀਹ ਸਾਲ ਦੀ ਗਾਰੰਟੀ ਮੈਂ ਤੁਹਾਨੂੰ ਕਹਿੰਦਾ ਦੇਣੇ ਪੈਸੇ।
ਜੇ ਮੰਨ ਲਓ ਕੋਈ ਰੱਬ ਨਾ ਕਰੇ, ਮੰਨ ਲਓ ਜਿੱਦਾਂ ਆਪਾਂ ਆਹ ਬੜਾ ਸੋਹਣਾ ਤੁਸੀਂ ਬਾਂਸ ਦਾ ਤਿਆਰ ਕਰਿਆ ਹੋਇਆ ਇਹ ਕਰ ਰਹੇ ਹੋ, ਇਹਦੇ ਵਿੱਚੋਂ ਜੇ ਇੱਕ ਦੋ ਪੀਸ ਮੰਨ ਲਓ ਮਾੜੇ ਨਿਕਲ ਗਏ ਜਾਂ ਖਰਾਬ ਹੋ ਗਏ, ਉਹ ਚੇਂਜ ਕਰਕੇ ਦਿੰਨੇ ਹੋਗੇ ਜਾਂ ਉਹਦਾ ਕੀ ਹਿਸਾਬ ਕਿਤਾਬ ਹੁੰਦਾ?
ਹਾਂਜੀ ਹਾਂਜੀ, ਨਹੀਂ ਨਹੀਂ ਭਾਜੀ, ਮਾੜਾ ਚੀਜ਼ ਕਦੀ ਲਿਆਂਦੀ ਨਹੀਂ, ਠੀਕ ਹੈ ਜੀ।
ਹੂੰ
ਮਾੜੀ ਚੀਜ਼ ਕਦੀ ਲਿਆਂਦੀ ਨਹੀਂ। ਆਹ ਵਾਂਸ ਵੇਖੋ ਤੁਹਾਡੇ ਸਾਹਮਣੇ, ਅਸਾਮ ਚੋਂ ਵਾਂਸ ਮੰਗਾ ਲਈ ਤਾਂ ਜੀ।
ਜੀ ਜੀ।
ਕੋਈ ਆਪਾਂ ਇੱਕ ਵਾਂਸ ਹੁੰਦਾ, ਦੂਜਾ ਪੋਲਾ ਜਾਂ ਪਤਲਾ, ਕੋਈ ਮਾੜਾ ਮਾੜਾ ਵਾਂਸ ਹੀ ਪਹਿਲਾਂ ਹੀ ਲਿਆਂਦਾ ਕਦੀ।
ਹਾਂ। ਅੱਛਾ, ਅਸਾਮ ਵਾਲਾ ਬਾਂਸ ਹੈ ਜਿਹੜਾ ਚੰਗਾ ਕੁਆਲਿਟੀ ਜਿਹੜੀ ਦੇਖ ਕੇ ਲਿਆਉਂਦੇ ਹੋ ਜੀ।
ਹਾਂਜੀ, ਕੁਆਲਿਟੀ ਵਾਲਾ ਵਾਂਸ ਹੋਊਗਾ। ਹਾਂਜੀ ਹਾਂਜੀ, ਇੱਕ ਵਾਂਸ ਹੁੰਦਾ ਵੀ ਬੇਕਾਰ, ਜੋ ਨਹੀਂ ਆਪਾਂ ਕਦੇ ਲਾਇਆ ਨਹੀਂ ਕਦੀ।
ਤੇ ਅੱਜ ਤੱਕ ਕਿੱਥੋਂ ਕਿੱਥੋਂ ਤੱਕ ਪੰਜਾਬ 'ਚ ਕਿੱਥੋਂ ਤੱਕ ਤੇ ਪੰਜਾਬ ਤੋਂ ਬਾਹਰ ਵੀ ਕਿੱਥੋਂ ਤੱਕ ਜਾ ਵੜੇ?
ਪੰਜਾਬ 'ਚ ਮੈਂ ਸ਼ੰਭੂ ਬਾਰਡਰ ਤੇ ਵੀ ਲਾਇਆ ਝੌਂਪੜੀ, ਹਰਿਆਣੇ 'ਚ, ਠੀਕ ਹੈ ਜੀ।
ਵਾਹ ਜੀ ਵਾਹ। ਹਾਂ
ਪਟਿਆਲੇ ਆਪਣਾ ਕੰਮ ਹੋਇਆ, ਅੰਮ੍ਰਿਤਸਰ ਆਪਣਾ ਕੰਮ ਹੋਇਆ, ਅੱਧਰ ਅਬੋਹਰ ਹੋ ਜੇ, ਮਲੋਟ ਹੋ ਜੇ, ਜਿੱਧਰ ਮਰਜ਼ੀ ਹੋ ਜੇ, ਆਪਾਂ ਕੰਮ ਕਰਕੇ ਆਏ ਉੱਥੇ।
ਹੂੰ ਜੀ।
ਹਾਂਜੀ
ਅੱਛਾ, ਜਿਹੜੀ ਮੰਨ ਕੇ ਚੱਲ ਹੋਰ ਕੋਈ ਦੱਸਣ ਵਾਲੀ ਗੱਲ ਜਿਹੜੀ ਮੇਰੇ ਤੋਂ, ਕਿਉਂਕਿ ਮੇਰੀ ਪਹਿਲੀ ਵੀਡੀਓ ਹੈ ਤੇ ਮੈਂ ਵੀ ਹੈਰਾਨ ਹੋ ਗਿਆ, ਬਾਈਆਂ ਨੇ ਫੋਨ ਕਾਫੀ ਟਾਈਮ ਦੀ ਸਾਡੀ ਗੱਲ ਹੁੰਦੀ ਹੈ, ਸੋ ਆਉਣਾ ਹੀ ਹੱਜ ਹੋਇਆ।
ਹਾਂਜੀ ਹਾਂਜੀ,
ਅੱਛਾ ਬਲਕਾਰ ਵੀਰੇ, ਜਿੱਦਾਂ ਮੈਂ ਦੱਸਣ ਪੁੱਛਣ ਦਿਆਂ ਵੀ ਬਾਈ ਇਹ ਮੰਨ ਲਾ ਲਵਾ ਕਿੱਥੇ ਕਿੱਥੇ ਸਕਦੇ ਆ ਭਰਾ, ਕਿਉਂਕਿ ਕਈ ਵਾਰੀ ਪਾਰਕਿੰਗ 'ਚ ਜ਼ਿਆਦਾਤਰ ਅਸੀਂ ਦੇਖਦੇ ਆ।
ਇਹ ਜਿੱਥੇ ਮਰਜ਼ੀ ਹੋਵੇ, ਛੱਤ ਤੇ ਹੋਵੇ। ਹਾਂਜੀ ਹਾਂਜੀ, ਪਾਰਕਿੰਗ 'ਚ ਹੋ ਜੇ, ਜਿਵੇਂ ਕਿ ਇਹਨੂੰ ਛੱਤ ਤੇ ਸ਼ੌਂਕ ਹੋਊ, ਛੱਤ ਤੇ ਲਵਾਣੀ ਹੈ, ਛੱਤ ਤੇ ਵੀ ਲੱਗ ਜੂ ਝੌਂਪੜੀ, ਠੀਕ ਹੈ ਜੀ।
ਹਾਂ ਹੂੰ
ਜਿਵੇਂ ਪਾਰਕ ਹੋ ਗਈ, ਕਿਸੇ ਨੇ ਵਲਗਨ ਕਰਾਉਣੀ ਹੋਵੇ ਪਾਰਕ ਦੀ, ਠੀਕ ਹੈ, ਉਹ ਵੀ ਕਰਕੇ ਦਿਆਂਗੇ ਅਸੀਂ।
ਹੂੰ ਹੂੰ।
ਏਸੀ ਰੂਮ ਜਿਹੜਾ ਵੀ ਕੁਛ ਮਰਜ਼ੀ ਹੋ ਜਾਏ ਕਰਕੇ ਦਿਆਂਗੇ।
ਤੇ ਹੁਣ ਆ ਜਾਈਏ ਆਪਾਂ ਇਹਦੇ ਰੇਟ ਤੇ, ਕਿੰਨੇ ਕੁ ਦੀ ਪੈ ਜਾਂਦੀ ਹੈ ਤੇ ਕਿੱਥੋਂ ਕੁ ਤੱਕ ਜਾਂਦੀ?
ਹਾਂਜੀ ਹਾਂਜੀ, ਇਹ ਸਾਈਜ਼ ਦੇ ਹਿਸਾਬ ਨਾਲ ਹੁੰਦੀ ਭਾਜੀ, ਇਹ ਬਾਰਾਂ ਵੀ ਬਾਰਾਂ ਦੀ ਝੌਂਪੜੀ ਹੈ ਜੀ, ਠੀਕ ਹੈ ਜੀ।
ਜੀ ਜੀ।
ਇਹ ਮੈਂ ਪੰਜਾਹ ਹਜ਼ਾਰ ਰੁਪਏ ਚ ਲਾਉਣ ਲੱਗਾ ਕੰਪਲੀਟ ਝੌਂਪੜੀ।
ਨਹੀਂ, ਇਹ ਇਹ ਫਿਲਹਾਲ ਕੱਲੀ ਮੰਨ ਕੇ ਚੱਲੋ ਵੀ ਛੱਤ ਹੀ ਹੈ, ਇਹ ਛੱਤ ਕੱਲੀ ਉਹਨੇ ਦੀ ਕਿ ਜਾਂ ਸਕੁਅਰ ਫੁੱਟ ਦੇ ਹਿਸਾਬ ਨਾਲ ਕੰਮ ਚੱਲੂ?
ਹਾਂਜੀ ਹਾਂਜੀ, ਨਹੀਂ ਨਹੀਂ, ਜਿਹੜੇ ਦਾ ਏਸੀ ਰੂਮ ਹੁੰਦਾ ਨਾ ਇਦਾਂ ਦਾ, ਉਹ ਹੁੰਦਾ ਸਕੁਅਰ ਫੁੱਟ ਦੇ ਹਿਸਾਬ ਨਾਲ। ਇਹ ਝੌਂਪੜੀ ਦਾ ਉੱਕਾ ਪੁੱਕਾ ਹਿਸਾਬ ਹੁੰਦਾ।
ਹੂੰ ਹੂੰ
ਇਹ ਬਾਰਾਂ ਫੁੱਟੀ ਤੋਂ ਪੰਦਰਾਂ ਫੁੱਟੀ ਹੋਰ ਮਹਿੰਗੀ ਹੋ ਜਾਊਗੀ।
ਹੂੰ ਹੂੰ
ਠੀਕ ਹੈ ਜੀ। ਇਹ ਬਾਰਾਂ ਫੁੱਟੀ ਇਹ ਕੰਪਲੀਟ ਹੈ ਸਾਰੀ ਝੌਂਪੜੀ ਹੈ।
ਹੂੰ
ਇਹਦਾ ਕਹਿਣ ਦਾ ਭਾਵ ਉੱਪਰ ਵੀ ਝਾਲਰ ਲੱਗੂਗੀ, ਇਹਨੂੰ ਥੱਲੇ ਵੀ ਝਾਲਰ ਲੱਗੂਗੀ।
ਜੀ ਜੀ।
ਠੀਕ ਹੈ ਜੀ।
ਤੇ ਜਿਹੜੀ ਚਾਰ ਦੀਵਾਰੀ ਉਹ ਤਾਂ ਖਾਲੀ ਹੋਊਗੀ, ਓਪਨ ਹੀ?
ਤੇ ਇਹ ਤੁਹਾਨੂੰ ਮੈਂ ਉਹ ਜਿਹੜੀ ਚਾਰ ਦੀਵਾਰੀ ਹੁੰਦੀ ਚੌਰਸ ਹੁੰਦੀ ਜੀ, ਉਹ ਚੌਰਸ ਉਹ ਬਣੂਗੀ ਲੋਹੇ ਦੇ ਫਰੇਮ ਤੇ, ਉਹ ਥੋੜੀ ਜਿਹੀ ਮਹਿੰਗੀ ਹੁੰਦੀ ਹੈ, ਪਰ ਆਪਾਂ ਕੋਈ ਗੱਲ ਨਹੀਂ, ਜਿੱਦਾਂ ਨਾ ਕਹੋ ਆਪਾਂ ਕਰਕੇ ਮਾਨਤਾਨ ਕਰ ਦਾਂਗੇ, ਮੌਕੇ ਤੇ ਬਹੁਤ ਕੁਛ ਹੋ ਜਾਂਦਾ ਹੈ।
ਹਾਂ ਜੀ ਜੀ। ਮਾਣ ਤਾਣ ਵੀ ਕਰਦਿਆਂ ਕਰੋਗੇ। ਅੱਛਾ, ਹੁਣ ਆਪਣੇ ਕੋਲੇ ਪਈ, ਮੈਂ ਇਹਦੇ ਬਾਰੇ ਪੁੱਛ ਲੈਣਾ ਵੀ ਇਹ ਕਿੰਨੇ 'ਚ ਤਿਆਰ ਹੋਈ ਹੈ?
ਇਹ ਭਾਜੀ ਆਪਣੀ ਪੰਜਾਹ ਹਜ਼ਾਰ ਰੁਪਏ ਤਿਆਰ ਹੋਈ ਜੀ।
ਪੰਜਾਹ ਹਜ਼ਾਰ ਰੁਪਏ 'ਚ।
ਹਾਂਜੀ
ਤੇ ਇੱਥੋਂ ਵੱਧ ਤੋਂ ਵੱਧ ਕਿੱਥੋਂ ਤੱਕ ਜਾ ਸਕਦੀ ਹੈ, ਵੀ ਜਿੱਦਾਂ ਜਿੱਦਾਂ ਏਰੀਆ ਵਧੀ ਜਾਊਗਾ, ਜਿੱਦਾਂ ਕੋਈ ਡਿਜ਼ਾਈਨ ਤੁਹਾਨੂੰ?
ਹਾਂਜੀ, ਜਿਵੇਂ ਹੁਣ ਪੰਦਰਾਂ ਫੁੱਟੀ ਹੋ ਗਈ, ਪੰਦਰਾਂ ਫੁੱਟੀ ਦਾ ਦਸ ਹਜ਼ਾਰ ਰੁਪਇਆ ਵੱਧ ਜਾਣਾ, ਕੰਪਲੀਟ ਦਾ ਸੱਠ ਹਜ਼ਾਰ ਹੋ ਜਾਊਗਾ।
ਹਾਂ ਹਾਂ ਹੂੰ
ਠੀਕ ਹੈ ਜੀ। ਜਿੱਦਾਂ ਜਿੱਦਾਂ ਵੱਡੀ ਹੋਏਗੀ ਉਦਾਂ ਤਾਂ ਰੇਟ ਵਧੀ ਜਾਣਾ।
ਜੀ ਹਾਂ
ਜੇ ਆਪਾਂ ਕੱਲੀ ਛੱਤ ਲਾਣੇ ਆ, ਛੱਤ ਆਪਾਂ ਨੂੰ ਕੱਲੀ ਚਾਲੀ ਹਜ਼ਾਰ ਰੁਪਏ ਚ, ਪੈਂਤੀ ਹਜ਼ਾਰ ਰੁਪਏ ਚ ਬਣ ਜੂਗੀ।
ਹੂੰ
ਕੱਲੀ ਬਾਰਾਂ ਬਾਰਾਂ ਛੱਤ ਪੈਂਤੀ ਹਜ਼ਾਰ ਚ ਲਾ ਦਾਂਗੇ।
ਵਾਹ ਜੀ ਵਾਹ। ਤੇ ਬਾਕੀ ਸੱਜਣੋ, ਇੱਕ ਵਾਰੀ ਲੋਕੇਸ਼ਨ ਪ੍ਰੋਪਰ ਬਲਕਾਰ ਬਾਈ ਆਪਾਂ ਦੱਸ ਦਈਏ ਵੀ ਆਪਣਾ ਜਿਹੜੀ ਇਹ ਦੁਕਾਨ ਹੈ ਕਿੱਥੇ ਕਰਕੇ ਹੈ।
ਆਪਾਂ ਮੁਕਤਸਰ ਰੋਡ ਤੇ ਖੜੇ ਆ ਜੀ।
ਜੀ ਜੀ
ਠੀਕ ਹੈ ਜੀ, ਸਾਦਿਕ ਮੁਕਤਸਰ ਰੋਡ ਦੇ ਉੱਤੇ ਖੜੇ ਹੋਏ ਆ ਆਪਾਂ।
ਜੀ ਜੀ।
ਠੀਕ ਹੈ ਜੀ।
ਇਹ ਕੀ ਚੀਜ਼ ਆ ਗਈ ਬਾਈ?
ਇਹ ਜਾਲੀ ਭਾਜੀ ਥੱਲੜੀ ਜਾਂਦੀ, ਇਹਦੇ ਹਲੇ ਡਿਜ਼ਾਈਨਿੰਗ ਨਿਕਲਣੀ ਇੱਥੋਂ, ਫੁੱਲ ਬੰਨੇ ਹਲੇ ਇਹਨੂੰ।
ਅੱਛਾ, ਹੂੰ ਓਕੇ ਜੀ।
ਠੀਕ ਹੈ, ਸਾਰੇ ਫੁੱਲ ਬੰਨੇ ਨੇ। ਹਾਂਜੀ, ਸਾਰਾ ਕੁਝ ਭਾਜੀ ਜਿੱਥੋਂ ਦੀ ਮਰਜ਼ੀ ਝੌਂਪੜੀ ਹੋਵੇ ਫਿੱਟ ਕਰਕੇ ਫੇਰ ਆਵਾਂ ਕਰਾਂਗੇ।
ਅੱਛਾ, ਉਹ ਵੀ ਆਪਦੇ ਹੱਥੀਂ ਕੰਮ ਕਰਦੇ ਹੋ ਕਾਰੀਗਰ ਤੁਹਾਡੇ ਕੋਲੇ? ਤੇ ਇਹ ਮੁੰਡੇ ਜਿਹੜੇ ਕੰਮ ਕਰਦੇ ਆ, ਤੁਸੀਂ ਆਪ ਵੀ ਮੇਰੇ ਖਿਆਲ ਸਾਰਾ ਕੰਮ ਜਾਣਦੇ ਹੋ ਹਨਾ?
ਮੈਨੂੰ ਵੀ ਪੰਦਰਾਂ ਨਹੀਂ ਨਹੀਂ, ਇਹ ਸਾਰੇ ਚਾਚੇ ਤਾਇਆਂ ਦੇ ਮੁੰਡੇ ਜੀ।
ਇਹ ਵੀਰ ਇੱਥੋਂ ਲੋਕਲ ਹੀ ਆ ਕਿ ਜਾਂ ਬਾਹਰੋਂ ਆ? ਅੱਛਾ
ਹਾਂਜੀ, ਇਹ ਭਰਾ ਹੀ ਸਾਰੇ ਹੁੰਦੇ, ਕੰਮ ਆ ਭਰਾ ਹੀ ਕਰਦੇ, ਹੋਰ ਕੋਈ ਬਾਹਰ ਦਾ ਬੰਦਾ ਸਾਡਾ ਕੋਈ ਨਹੀਂ।
ਜੀ।
ਠੀਕ ਹੈ ਜੀ। ਹਾਂਜੀ,
ਹਾਂ, ਤੇ ਇਹ ਬੜੀ ਵਧੀਆ ਗੱਲ ਹੈ ਸੱਜਣੋ, ਜਿੱਦਾਂ ਬਾਈ ਨੇ ਦੱਸਿਆ ਨਾ ਵੀ ਜੱਦੀ ਪੁਸ਼ਤੀ ਕੰਮ ਹੈ। ਇੱਕ ਤਾਂ ਇਹ ਹੁੰਦੀ ਜਦੋਂ ਜੱਦੀ ਪੁਸ਼ਤੀ ਕੰਮ ਦੀ ਆ ਜਾਂਦੀ ਹੈ, ਫਿਰ ਗਰੰਟੀ ਪੱਕੀ ਹੋ ਜਾਂਦੀ ਹੈ ਵੀ ਬੰਦੇ ਪੱਕੇ ਆ, ਬੰਦੇ ਨਵੇਂ ਨਹੀਂ। ਦੂਜੀ ਗੱਲ ਇਹ ਆ ਵੀ ਜਿਹੜੇ ਆਪਾਂ ਵੇਖਦੇ ਹੀ ਆ ਵੀ ਨਿਊ ਜਨਰੇਸ਼ਨ ਯਾਰ ਬਾਹਰ ਨੂੰ ਭੱਜੀ ਜਾਂਦੀ ਹੈ ਜਾਂ ਕੰਮ ਕਰਨ ਨੂੰ ਕਹਿੰਦੀ ਵੀ ਸਾਡੇ ਕੋਲੇ ਕੰਮ ਹੈ ਨਹੀਂ, ਇਹ ਵੀਰ ਜਿਹੜੇ ਲੱਗੇ ਆ ਨਾ, ਜਿਹੜੇ ਰਾਹੇ ਪਏ ਆ, ਤੇ ਤੁਹਾਡਾ ਵੱਡਾ ਹੱਕ ਬਣਦਾ ਵੀ ਵੀਡੀਓ ਸ਼ੇਅਰ ਕਰੋ ਤੇ ਭਰਾਵਾਂ ਨੂੰ, ਜੇ ਕੋਈ ਭਰਾ, ਮੈਂ ਵੀ ਸਿਫਾਰਸ਼ ਪਾਉਣਾ ਆਪਦੀ ਵੱਲੋਂ ਵੀ ਜੇ ਕੋਈ ਭਰਾ ਆਪਾਂ ਨੂੰ ਘੋੜਿਆਂ ਵਾਲਾ ਵੀਰ ਕਿਸੇ ਵੀ ਟਾਈਪ ਦੀ ਝੌਂਪੜੀ ਬਣਵਾਉਣਾ ਚਾਹੁੰਦਾ ਹੈ ਜਾਂ ਇਹਨਾਂ ਤੋਂ ਕਿਸੇ ਵੀ ਤਰੀਕੇ, ਜੇ ਤੁਹਾਡੇ ਕੋਲ ਕੋਈ ਡਿਜ਼ਾਈਨ ਹੈ, ਵੈਸੇ ਤਾਂ ਵੀਰ ਹੋਣਾ ਵੀ ਤੁਹਾਨੂੰ ਅਸੀਂ ਤੁਹਾਨੂੰ ਅਸੀਂ ਕਾਫੀ ਡਿਜ਼ਾਈਨ ਵਿਖਾਏ ਵੀ ਹੈ, ਜੇ ਉਹਨਾਂ 'ਚੋਂ ਕੋਈ ਤੁਹਾਨੂੰ ਪਸੰਦ ਆਉਂਦਾ ਹੈ ਉਹਨਾਂ 'ਚੋਂ ਤਿਆਰ ਕਰਵਾ ਲਿਓ, ਬਾਈ ਹੋਣੀ ਵੀ ਤੁਹਾਨੂੰ ਡਿਜ਼ਾਈਨ ਦੇ ਦੇਣਗੇ।
ਜਿੱਦਾਂ ਦਾ ਜਿੱਦਾਂ ਦਾ ਡਿਜ਼ਾਈਨ ਕਹਿ ਉਦਾਂ ਦਾ ਬਣਾ ਦਾਂਗੇ
ਹਾਂ, ਤੇ ਆਪਾਂ ਮੌਕਾ ਜ਼ਰੂਰ ਦਈਏ ਭਰਾਵਾਂ ਨੂੰ, ਮਿਹਨਤ ਕਸ਼ ਜਿਹੜੇ ਵੀਰ ਆ ਨਾ, ਨਿਊ ਜਨਰੇਸ਼ਨ ਆ, ਜਵਾਨ ਮੁੰਡੇ ਆ, ਤੇ ਇਹਨਾਂ ਨੂੰ ਕੰਮ ਵੱਧ ਤੋਂ ਵੱਧ ਕੱਢ ਕੇ ਦੇਣਾ ਆਪਾਂ, ਇਹ ਮੇਰੀ ਵੀ ਬੇਨਤੀ ਆ ਤੁਹਾਡੇ ਸਾਹਮਣੇ। ਤੇ ਬਾਈ ਬਲਕਾਰ, ਹੋਰ ਕੋਈ ਗੱਲ ਮੇਰੇ ਤੋਂ ਪੁੱਛਣ ਵਾਲੀ ਰਹਿ ਗਈ ਹੋਵੇ ਤੇ ਆਪਾਂ ਭਰਾਵਾਂ ਨਾਲ ਸਾਂਝ ਪਾ ਦਈਏ।
ਭਾਜੀ। ਵੇਖੋ ਆਹ ਬਣੇ ਪਏ ਪੱਲੇ ਜੀ,
ਜੀ ਜੀ ਆ ਜਾਓ ਸੱਜਣੋ, ਆਪਾਂ ਗਾਂਹ ਵੀ ਦਿਖਾਉਣੇ ਆ ਤੁਹਾਨੂੰ ਤੇ ਕੀ ਕੀ ਤੇ ਆ ਕੂਲਰ ਮਾੜਾ ਬੰਦ ਕਰ ਦਈਏ ਬਾਈ, ਆ ਤਾਰ ਪੱਟ ਦੇ। ਅੱਛਾ, ਆਹ ਪੱਲੇ ਬਣਾਏ ਹੋਏ ਆ ਜੀ।
ਆਹ ਵੇਖੋ ਜੀ, ਆਹ ਪੱਲਾ ਬਣੀ ਆ ਦੇਸੀ ਰੂਮ ਦਾ। ਠੀਕ ਹੈ, ਇਹਦੇ ਵਿੱਚ ਆਹ ਥਰਮਾਕੋਲ ਪੈਣੀ ਹੈ ਸਾਰੀ।
ਅੱਛਾ, ਇਹ ਥਰਮਾਕੋਲ ਹੈ।
ਇਹ ਵੀ ਕੋਈ ਵੱਖਰੀ ਹੁੰਦੀ ਥਰਮਾਕੋਲ ਕਿ ਜਿਹੜੀ ਸਿੰਪਲ ਆਪਾਂ ਆਮ ਦੇਖਦੇ ਉਹੀ ਆ?
ਨਹੀਂ, ਸਿੰਪਲ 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 ਹੀ ਹੈ।
ਹਾਂ, ਅੱਛਾ, ਇਹ ਕਾਰੀ ਕਾਰੀ ਪਾਉਂਦੇ ਹੋ ਜੀ?
ਆ ਵੇਖੋ। ਹਾਂਜੀ, ਇਹ ਇੱਕ ਹੀ ਪੀਸ ਪਊ, ਇੱਕ ਘੁਮਾ ਕੇ ਇਹਨੂੰ ਇੱਕ ਪੀਸ ਪਊਗਾ ਇਹਦੇ ਚ।
ਮੰਨ ਲਾ ਇੱਕੋ ਇੱਕੋ ਲੱਗੂ ਪਲੇਟ ਇਹਦਾ। ਹਾਂ ਜੀ, ਓਕੇ
ਆਹ ਵੇਖੋ ਤਰਪਾਲ ਆਪਣੇ ਕੋਲ ਵਧੀਆ ਜਿਹਾ, ਕੋਈ ਉਦਾਂ ਦੀ ਤਰਪਾਲ ਨਹੀਂ ਮਾੜੀ ਜਿਹੜੀ ਪਾੜ ਜਾਊਗੀ, ਜਿੱਦਾਂ ਮਰਜ਼ੀ ਖਿੱਚੀ ਜਾਵੇ ਇਹਨੂੰ।
ਜੀ। ਹੂੰ, ਵਾਹ ਜੀ ਵਾਹ।
ਕੁਆਲਿਟੀ ਵਾਲ ਤਰਪਾਲ ਪਵਾਵਾਂਗੇ, ਵੀਹ
ਤੇ ਮੀਂਹ ਮੀਂਹ ਦਾ ਚੋਣ ਦਾ ਕੋਈ ਉਹ ਨਹੀਂ।
ਪੰਦਰਾਂ ਤੋਂ ਵੀਹ ਸਾਲ ਦੀ ਗਾਰੰਟੀ ਦਿਆਂਗੇ, ਲੀਕ ਹੋ ਜੇ ਤੇ ਆਪਾਂ ਬੈਠੇ ਜਿੱਥੋਂ ਦਾ ਮਰਜ਼ੀ ਹੋ ਕਰਕੇ ਆਵਾਂਗੇ।
ਹੂੰ, ਜੇ ਮੰਨ ਕੇ ਚੱਲ ਇੱਕ ਸਵਾਲ ਮੇਰੇ ਹੋਰ ਆਉਂਦਾ ਦਿਮਾਗ 'ਚ, ਜਿਹਦਾ ਮੰਨ ਲਾ ਵੀ ਤੁਸੀਂ ਛੱਤਾਂ ਦੇ ਉੱਤੇ ਵੀ ਬਣਾ ਦਿੰਦੇ ਹੋ, ਜਿੱਦਾਂ ਮੰਨ ਲਓ ਲੈਂਟਰ ਪਿਆ ਉੱਤੇ ਕੋਈ ਬਹਿਣ ਨੂੰ ਬਣਾਉਣਾ ਚਾਹੁੰਦਾ ਹੈ ਹਨਾ, ਘਰੇ ਪਾਰਕ ਹੈ ਨਹੀਂ ਆ, ਵਿਹੜਾ ਹੈ ਨਹੀਂ ਆ, ਉੱਤੇ ਵੀ ਬਣਾ ਦਿੰਦੇ ਹੋ।
ਹਾਂਜੀ ਹਾਂਜੀ, ਛੱਤ ਤੇ ਬਣ ਜੂ। ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ, ਛੱਤ ਤੇ ਬਣ ਜੂਗੀ। ਹਾਂਜੀ ਹਾਂਜੀ ਹਾਂਜੀ, ਬਣਾ ਦਿੰਦੇ ਬਣਾ ਦੇ
ਤੇ ਉੱਤੇ ਬਾਈ ਇਹ ਨਾ ਹੋਵੇ ਵੀ ਮੀਂਹ ਕਣੀ ਜਾਂ ਹਨੇਰ ਆਵੇ ਤੇ ਉਹ ਉੱਡ ਕੇ ਗਵਾਂਢੀਆਂ ਲਈ ਗਈ ਹੋਏ, ਇਹ ਸਿਸਟਮ ਤੇ ਨਹੀਂ
ਭਾਜੀ, ਵੀਹ ਸਾਲ ਦੀ ਗਾਰੰਟੀ ਦਿਆਂਗੇ, ਜੇ ਝੌਂਪੜੀ ਉੱਡ ਜੇ ਤੇ ਆਪਾਂ ਬੈਠੇ ਤੇ ਨਵੀਂ ਨਵੀਂ ਨਵੀਂ।
ਜੀ? ਨਵੀਂ ਪਾ ਕੇ ਦਓਗੇ ਤੁਸੀਂ ਫਿਰ? ਲੈ ਵੀ ਸੱਜਣੋ, ਵੀਡੀਓ ਸਾਂਭ ਕੇ ਰੱਖ ਲਿਓ, ਬਾਈ ਫੁੱਲ ਗਰੰਟੀ ਦਿੰਦਾ ਤੇ ਬੜਾ ਸੋਹਣਾ ਕੰਮ ਲੱਗਿਆ ਮੈਨੂੰ, ਜੈਨੂਇਨ ਕੰਮ ਲੱਗਿਆ। ਬਾਕੀ ਤੁਸੀਂ ਆਪਣਾ ਆਣ ਕੇ ਵੀਰ ਦਾ ਨੰਬਰ ਮੈਂ ਦਿੱਤਾ ਹੈ ਭਰਾ ਦਾ, ਨਾਲ ਫੋਨ ਕਰ ਲਿਓ ਤੇ ਬਹੁਤ ਵਧੀਆ ਕੰਮ ਕਰਦੇ ਆ, ਗਰੰਟੀ ਵਾਲਾ ਕੰਮ ਕਰਦੇ ਆ। ਤੇ ਬਾਕੀ ਵੀਡੀਓ ਦੇ ਵਿੱਚ ਇਹ ਤਾਂ ਸਦਾ ਹੀ ਰਹਿਣੀ ਹੈ ਬਾਈ, ਲਾਈਫ ਟਾਈਮ ਜਿਹੜੀ ਭਰਾ ਦੇ ਮੂੰਹੋਂ ਗੱਲ ਨਿਕਲੀ ਹੈ ਨਾ, ਤਾਂ ਤੁਸੀਂ ਵੀਰ ਦੇ ਅੱਗੇ ਵੀ ਰੱਖ ਸਕਦੇ ਹੋ ਵੀ ਭਾਈ ਆਹ ਦੇਖੋ, ਅਵਲ ਤਾਂ ਅਜੇ ਤੱਕ ਬਈ ਕੋਈ ਲਾਮਾ ਆਇਆ ਤਾਂ ਨਹੀਂ ਅਜੇ ਤੱਕ, ਇੰਨੇ ਸਾਲ ਦਾ ਐਕਸਪੀਰੀਅੰਸ ਹੈ ਹਨਾ।
ਨਾ ਜੀ ਨਾ ਨਾ, ਆਪਾਂ ਨੂੰ ਕੋਈ ਵੀ ਲਾਂਭਾ ਨਹੀਂ ਆਇਆ।
ਹਾਂ, ਅੱਛਾ ਬਾਈ ਬਲਕਾਰ, ਜੇ ਮੈਂ ਗੱਲ ਕਰਾਂ ਵੀ ਆਹ ਕਿਹੜੀ ਚੀਜ਼ ਹੁਣ ਆਪਾਂ ਕੱਢ ਲਿਆਂਦੀ, ਇਹ ਕੀ ਹੈ,
ਹਾਂਜੀ, ਇਹ ਭਾਈ ਜਾਲੀਆਂ ਝੌਂਪੜੀ ਦੀਆਂ, ਇਹ ਉੱਪਰਲੀ ਸਾਈਡ ਲੱਗੂਗੀ ਝੌਂਪੜੀ ਤੇ, ਜੇ ਗੋਲ ਹੋ ਗਈ ਗੋਲ ਝੌਂਪੜੀ ਉੱਪਰਲੀ ਸਾਈਡ ਘੁੰਮੂਗੀ ਸਾਰੀ ਜਾਲੀ।
ਇਹ ਕਿੱਥੇ ਲੱਗਦੀਆਂ ਜੀ? ਹਾਂ, ਓਕੇ।
ਜੇ ਕਿਸੇ ਨੇ ਵਲਗਨ ਕਰਾਣੀ ਹੋਵੇ ਉਹ ਤਾਂ ਇਦਾਂ ਦੀ ਕਰ ਦਾਂਗੇ ਡਿਜ਼ਾਈਨਿੰਗ ਹੁੰਦੀ ਵੀ, ਤੇ ਜੇ ਇਹਦੇ ਚ ਹੋਰ ਵੀ ਡਿਜ਼ਾਈਨ ਹੋ ਗਏ ਉਹ ਵੀ ਕੱਢ ਦਾਂਗੇ।
ਤੇ ਇਹ ਹੂੰ ਉਹ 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 ਜੇ ਮੰਨ ਲਓ ਅਲੱਗ ਡਿਜ਼ਾਈਨਿੰਗ ਕੋਈ ਆਪਦੇ ਤੌਰ ਤੇ ਬਣਵਾਉਣੀ ਚਾਹੁੰਦਾ ਹੈ ਵੀ ਬਾਈ ਮੈਨੂੰ ਆਹ ਡਿਜ਼ਾਈਨਿੰਗ ਚਾਹੀਦੀ ਹੈ, ਨੈੱਟ ਤੋਂ ਕੱਢ ਕੇ ਲੈ ਆਵੇ, ਉਹਦਾ ਵੀ ਸੇਮ ਹੀ ਰੇਟ ਰੱਖੋਗੇ?
ਠੀਕ ਹੈ, ਕੋਈ ਗੱਲ ਨਹੀਂ, ਉਹ ਵੀ
ਸਕੁਅਰ ਫੁੱਟ ਦੇ ਹਿਸਾਬ ਨਾਲ ਕੀ ਰੇਟ ਚੱਲਦਾ, ਕੀ ਰੇਟ ਚੱਲਦਾ ਉਹ ਵੀ ਮਾੜਾ ਚਾਨਣਾ ਪਾ ਦਈਏ
ਸਕੁਅਰ ਫੁੱਟ ਦੇ ਹਿਸਾਬ ਤੇ ਚੱਲੂ ਸਾਰੀ ਜਾਲੀ। ਸਕੁਅਰ ਫੁੱਟ ਭਾਜੀ ਵੇਖੋ ਚੱਲੀ ਜਾਂਦਾ ਹੁਣ ਡੇਢ ਸੌ ਵੀ ਚੱਲੀ ਜਾਂਦਾ, ਇੱਕ ਸੌ ਚਾਲੀ ਵੀ ਚੱਲੀ ਚੁਲੀ ਜਾਂਦਾ ਬਈ, ਇੱਥੇ ਚੱਲੀ ਚੁਲੀ ਜਾਂਦਾ ਸਕੁਅਰ ਫੁੱਟ।
ਜੀ। ਇੱਕ ਸੌ ਚਾਲੀ ਤੋਂ ਡੇਢ ਸੌ ਦੇ ਵਿੱਚ ਟੌਪ ਦਾ ਕੰਮ ਕਰ ਦੋਗੇ ਤੁਸੀਂ ਜੀ।
ਹਾਂਜੀ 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 ਹਾਂਜੀ,
ਲੈ ਵੀ ਸੱਜਣੋ, ਜਿਹੜੀਆਂ ਵਲਗਣ ਕਰਾਉਣੀ ਹੈ ਤੁਸੀਂ, ਜਾਂ ਬਾਈ ਨੇ ਜਿੱਦਾਂ ਤੁਹਾਨੂੰ ਜਾਣਕਾਰੀ ਦੇ ਹੀ ਦਿੱਤੀ ਹੈ ਵੀ ਬਹੁਤ ਸੋਹਣੀਆਂ ਜਾਲੀਆਂ ਵੀ ਵੀਰ ਨੇ ਤਿਆਰ ਕਰੀਆਂ, ਹੋਰ ਵੀ ਜਿੱਦਾਂ ਦੀ ਵੀ ਤੁਹਾਨੂੰ ਡਿਜ਼ਾਈਨਿੰਗ ਚਾਹੀਦੀ ਹੈ ਝੌਂਪੜੀਆਂ ਦੀ, ਤੇ ਮੇਰੇ ਭਰਾ ਜਰੂਰ ਬਾਈ ਤੋਂ ਤੁਸੀਂ ਸੰਪਰਕ ਕਰਿਓ। ਨੰਬਰ ਮੈਂ ਵਾਰ-ਵਾਰ ਕਹੀ ਜਾਂਦਾ ਵੀ ਨੰਬਰ ਭਰਾ ਦਾ ਵਿੱਚ ਦਿੱਤਾ ਹੈ। ਬਾਕੀ ਵੀਡੀਓ ਕਿਵੇਂ ਲੱਗੀ, ਗੱਲਾਂ ਬਾਤਾਂ ਕਿਵੇਂ ਲੱਗੀਆਂ, ਇਹ ਵੀ ਸਾਨੂੰ ਕਮੈਂਟਾਂ ਰਾਹੀਂ ਦੱਸ ਦਿਓ। ਭਰਾਵਾਂ ਦਾ ਕੰਮ ਕਿਵੇਂ ਲੱਗਾ ਇਹ ਵੀ ਦੱਸ ਦਿਓ। ਤੇ ਜੇ ਕੋਈ ਵੀਰ ਤੋਂ ਬਣਵਾ ਕੇ ਗਿਆ ਹੈ ਝੌਂਪੜੀ ਜਾਂ ਬਣਵਾਈ ਹੈ ਬਾਈ ਹੁਣੀ ਬਣਾ ਕੇ ਗਏ ਫਾਰਮ ਤੇ, ਉਹ ਵੀ ਸਾਨੂੰ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਵੀ ਭਾਈ ਵੀਰ ਹੋਣਾ ਦਾ ਕੰਮ ਕਿਵੇਂ ਲੱਗਿਆ। ਅੱਛਾ ਬਲਕਾਰ ਵੀਰੇ, ਹੋਰ ਕੋਈ ਗੱਲਬਾਤ ਕੇ ਲਈਏ ਇਜਾਜ਼ਤ ਭਰਾਵਾਂ ਤੋਂ? ਓਕੇ ਰਿਪੋਰਟਾਂ ਚੜ੍ਹਦੀ ਕਲਾ।
ਠੀਕ ਹੈ ਬਸ ਜੱਜ ਤੋਕੇ।
ਲੈ ਵੀ ਸੱਜਣਾ, ਤੁਹਾਨੂੰ ਵੀਡੀਓ ਦਿਖਾਤੀ, ਲੋਕੇਸ਼ਨ ਇੱਕ ਵਾਰੀ ਹੋਰ ਬੋਲਦੇ ਵੀਰ।
ਲੋਕੇਸ਼ਨ ਆਪਾਂ ਹੀ ਸਾਦਕ ਖੜੇ ਮੁਕਤਸਰ ਰੋਡ ਦੇ ਉੱਤੇ, ਠੀਕ ਹੈ ਜੀ, ਆਪਣੀ ਦੁਕਾਨ ਸ਼ਾਪ।
ਹਾਂ, ਇਧਰੋਂ ਜੇ ਮੁਕਤਸਰ ਵੱਲੋਂ ਆਈਏ ਤੇ ਪਹਿਲੀਆਂ ਦੁਕਾਨਾਂ ਦੇ ਵਿੱਚ ਸੱਜੇ ਹੱਥ, ਤੇ ਜੇ ਆਪਾਂ ਇਧਰੋਂ ਫਰੀਦਕੋਟ ਵਾਲੀ ਸਾਈਡ ਤੋਂ ਆਈਏ ਤੇ ਸਭ ਤੋਂ ਲਾਸਟ ਤੇ ਖੱਬੇ ਹੱਥ ਹਨਾ।
ਹਾਂਜੀ ਉਹ ਹਾਂਜੀ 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 ਹਾਂਜੀ।
ਜੀ। ਇਧਰੋਂ ਮੁਕਤਸਰ ਵੱਲੋਂ ਸੱਜੇ ਹੱਥ ਹੈ ਸੱਜਣੋਂ ਤੇ ਫਰੀਦਕੋਟੋਂ ਖੱਬੇ ਹੱਥ ਹੈ। ਬਾਈ ਬਲਕਾਰ ਹੈ ਇਧਰ, ਫੇਮਸ ਹੈ ਲਾਗੇ ਲਾਗੇ ਵੀਰ। ਤੁਸੀਂ ਬਲਕਾਰ ਵੀਰੇ ਦੀ ਦੁਕਾਨ ਕੋਈ ਵੀ ਬਾਈ ਝੌਂਪੜੀਆਂ ਤਿਆਰ ਕਰਦਾ, ਤੁਸੀਂ ਪੁੱਛ ਕੇ ਆ ਸਕਦੇ ਹੋ। ਬਾਕੀ ਮੈਂ ਦਿੱਤਾ ਨੰਬਰ ਵਿੱਚ ਵੀਡੀਓ ਦੇ, ਤੇ ਤੁਸੀਂ ਵੀਰ ਨੂੰ ਡਾਇਰੈਕਟ ਫੋਨ ਲਾ ਕੇ ਤੇ ਬਾਈ ਹੁਣੀ ਲੋਕੇਸ਼ਨ ਵੀ ਤੁਹਾਨੂੰ ਪਾ ਦੇਣਗੇ। ਤੇ ਇੱਕ ਵਾਰੀ ਗੇੜਾ ਮਾਰ ਕੇ ਜਾਇਓ, ਕੰਮ ਵੇਖਿਓ ਭਰਾਵਾਂ ਦਾ, ਲਾਗੇ ਲਾਗੇ ਘੁੰਮ ਕੇ ਪਤਾ ਕਰਿਓ ਤੁਸੀਂ ਕਿ ਬਾਈ ਹੁਣਾਂ ਦੀ ਇੱਧਰ ਇਹ ਝੌਂਪੜੀਆਂ ਦੇ ਮਸਲੇ ਤੂਤੀ ਬੋਲਦੀ ਹੈ। ਤੇ ਬਾਕੀ ਕਿਵੇਂ ਲੱਗੀ ਵੀਡੀਓ, ਵੱਧ ਤੋਂ ਵੱਧ ਭਰਾਵਾਂ ਨੂੰ ਸਪੋਰਟ ਕਰਿਓ, ਸ਼ੇਅਰ ਕਰ ਦਿਓ ਦੱਬ ਕੇ ਵੀਡੀਓ, ਤੇ ਬਾਈਆਂ ਦਾ ਹੌਸਲਾ ਵੀ ਵਧਾ ਦਿਓ। ਅਗਲੀ ਵੀਡੀਓ ਨਾਲ ਬਹੁਤ ਜਲਦ ਮਿਲਦੇ ਹਾਂ, ਦਿਓ ਇਜਾਜ਼ਤ, ਸ਼ਬਾ ਖੈਰ, ਸਤਿ ਸ਼੍ਰੀ ਅਕਾਲ, ਧੰਨਵਾਦ। ਓਕੇ ਬਲਕਾਰ ਵੀਰੇ, ਮਿਲਦੇ ਹਾਂ, ਸਤਿ ਸ਼੍ਰੀ ਅਕਾਲ ਬਾਈ।